ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਪ੍ਰਕਾਸ਼ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੋਇਆ। ਬੀਬੀ ਭਾਨੀ ਜੀ ਦੇ ਕੁੱਖੋਂ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਗੁਰੂ ਅਰਜਨ ਦੇਵ ਜੀ ਨੇ ਪ੍ਰਕਾਸ਼ ਧਾਰਿਆ। ਗੁਰੂ ਰਾਮਦਾਸ ਸਾਹਿਬ ਜੀ ਦੇ ਤਿੰਨ ਪੁੱਤਰ ਸਨ, ਮਹਾਦੇਵ ਜੀ, ਪ੍ਰਿਥਵੀ ਚੰਦ ਤੇ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਮੁੱਢਲਾ ਸਮਾਂ, ਬਚਪਨ ਦਾ ਸਮਾਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੀਤਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਦੇ ਨਾਨਾ ਜੀ ਲੱਗਦੇ ਸਨ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇੱਕ ਡੇਢ ਸਾਲ ਦੇ ਸਨ, ਹਜੇ ਰੁੜਦੇ ਹੀ ਸਨ, ਤਾਂ ਰੁੜਦੇ ਰੁੜਦੇ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੇ ਪਲੰਘ ਪਾਸ, ਇਤਿਹਾਸਕਾਰ ਲਿਖਦੇ ਹਨ ਕਿ ਦੋ ਢਾਈ ਫੁੱਟ ਉੱਚਾ ਪਲੰਘ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ, ਜਿਸ ਦੇ ਉੱਪਰ ਨਾਲ ਖੜੇ ਹੋ ਗਏ ਤੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਨ ਲੱਗੇ। ਇਹ ਦ੍ਰਿਸ਼ ਬੀਬੀ ਭਾਨੀ ਜੀ ਜਦੋਂ ਦੇਖ ਰਹੇ ਸਨ, ਗੁਰੂ ਅਮਰਦਾਸ ਜੀ ਵੀ ਇਹ ਦ੍ਰਿਸ਼ ਦੇਖ ਰਹੇ ਸਨ, ਤਾਂ ਬੀਬੀ ਭਾਨੀ ਜੀ ਨੇ ਜਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗੁਰੂ ਅਮਰਦਾਸ ਜੀ ਦੇ ਪਲੰਘ ਕੋਲੋਂ ਚੱਕਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਸਮੇਂ ਸ਼ਬਦ ਉਚਾਰਨ ਕੀਤਾ ਇੱਕ, ਇਹ ਦੋਹਤਾ ਬਾਣੀ ਕਾ ਬੋਹਥਾ, ਭਾਵ ਇਹ ਬਾਣੀ ਦਾ ਜਹਾਜ਼ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਦਰਜ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਭਾਈ ਗੁਰਦਾਸ ਜੀ ਪਾਸੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਿਖਵਾਈ। ਭਾਵ ਗੁਰੂ ਅਮਰਦਾਸ ਸਾਹਿਬ ਜੀ ਦੇ ਕੀਤੇ ਬਚਨ ਅਟਲ ਹੋਏ। ਬਚਪਨ ਦਾ ਲੰਮਾ ਸਮਾਂ ਗਿਆਰਾਂ ਸਾਲ ਦੇ ਕਰੀਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਤੀਤ ਕੀਤਾ। ਇਸ ਤੋਂ ਬਾਅਦ ਉਹ ਆਪਣੇ ਪਿਤਾ ਗੁਰੂ ਰਾਮਦਾਸ ਸਾਹਿਬ ਜੀ ਨਾਲ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਆ ਗਏ। ਕਰੀਬ ਲੰਮਾ ਸਮਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ, ਜਿਸ ਨੂੰ ਰਾਮਦਾਸਪੁਰ ਕਿਹਾ ਜਾਂਦਾ ਸੀ, ਕਿਉਂਕਿ ਗੁਰੂ ਰਾਮਦਾਸ ਸਾਹਿਬ ਜੀ ਨੇ ਸ਼ਹਿਰ ਵਸਾਇਆ ਸੀ, ਉਸ ਦਾ ਨਾਮ ਰਾਮਦਾਸ ਰੱਖਿਆ ਸੀ, ਰਾਮਦਾਸਪੁਰ। ਰਾਮਦਾਸਪੁਰ ਧਰਤੀ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੋਇੰਦਵਾਲ ਸਾਹਿਬ ਤੋਂ ਬਾਅਦ ਲੰਮਾ ਸਮਾਂ ਬਤੀਤ ਕੀਤਾ। ਜਦੋਂ ਗੁਰੂ ਰਾਮਦਾਸ ਜੀ ਦੇ ਚਚੇਰੇ ਭਰਾ ਸਹਾਰੀਮਲ ਦੇ ਪੁੱਤਰ ਦਾ ਲਾਹੌਰ ਵਿਖੇ ਵਿਆਹ ਸਮਾਗਮ ਸੀ, ਤਾਂ ਗੁਰੂ ਰਾਮਦਾਸ ਜੀ ਨੇ ਆਪਣੇ ਵੱਡੇ ਪੁੱਤਰ ਪ੍ਰਿਥਵੀ ਚੰਦ ਨੂੰ ਕਿਹਾ, ਤਾਂ ਪ੍ਰਿਥਵੀ ਚੰਦ ਨੇ ਮਨ੍ਹਾ ਕਰ ਦਿੱਤਾ ਉਸ ਸਮਾਗਮ ਵਿੱਚ ਜਾਣ ਲਈ। ਕਿਹਾ ਕਿ ਜੇਕਰ ਮੈਂ ਉਸ ਸਮਾਗਮ ਵਿੱਚ ਚਲਾ ਗਿਆ ਤਾਂ ਜੋ ਇੱਥੇ ਰਾਮਦਾਸਪੁਰ ਭਾਵ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕਾਰਜ ਹੋ ਰਹੇ ਨੇ, ਸਰੋਵਰ ਦੀ ਖੁਦਾਈ ਹੋ ਰਹੀ ਹੈ, ਉਹ ਮੇਰੇ ਬਿਨਾਂ ਰੁਕ ਜਾਵੇਗੀ। ਭਾਵ ਆਪਣੇ ਪਿਤਾ ਰਾਮਦਾਸ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਮਨ੍ਹਾ ਕਰ ਦਿੱਤਾ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਹ ਕਾਰਜ, ਸਮਾਗਮ ਦਾ ਕਾਰਜ ਲਾਹੌਰ ਦੇ ਵਿੱਚ ਜੋ ਹੋ ਰਿਹਾ ਸੀ, ਉਸ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਭੇਜ ਦਿੱਤਾ ਤੇ ਨਾਲ ਹੀ ਇਹ ਕਿਹਾ ਕਿ ਜਿੰਨਾ ਚਿਰ ਅਸੀਂ ਬੁਲਾਉਂਦੇ ਨਹੀਂ, ਉਨਾ ਚਿਰ ਤੂੰ ਲਾਹੌਰ ਤੋਂ ਵਾਪਸ ਨਹੀਂ ਆਉਣਾ। ਤਾਂ ਲਾਹੌਰ ਵਿੱਚ ਗੁਰੂ ਜੀ ਦੋ ਸਾਲ ਰਹੇ ਤੇ ਉੱਥੇ ਬਾਣੀ ਸ਼ਬਦਾਂ ਦਾ ਉਚਾਰਨ ਕਰਦੇ ਰਹੇ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਲਾਹੌਰ ਰਹਿੰਦੇ ਸਨ ਤਾਂ ਉੱਥੇ ਸਾਈਂ ਮੀਆਂ ਮੀਰ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ।
ਦੋ ਸਾਲ ਦੇ ਸਮੇਂ ਤੋਂ ਬਾਅਦ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਲਾਹੌਰ ਤੋਂ ਰਾਮਦਾਸਪੁਰ ਭਾਵ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵਾਪਸ ਬੁਲਾ ਲਿਆ। ਜਦੋਂ ਉੱਥੇ ਵਾਪਸ ਆਏ ਤਾਂ ਬਹੁਤ ਪ੍ਰਸੰਨ ਹੋਏ, ਬਹੁਤ ਖੁਸ਼ ਹੋਏ। ਸਰੋਵਰ ਬਣ ਚੁੱਕਾ ਸੀ। ਗੁਰੂ ਰਾਮਦਾਸ ਸਾਹਿਬ ਜੀ ਨੇ ਸਰੋਵਰ ਦੀ ਖੁਦਵਾਈ ਕਰਵਾ ਦਿੱਤੀ ਸੀ ਉਸ ਸਮੇਂ, ਤੇ ਸਰੋਵਰ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ਼ਨਾਨ ਕੀਤਾ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਕੋਟ ਕੋਟ ਨਮਸਕਾਰ ਕੀਤੀ, ਤੇ ਉਸ ਸਮੇਂ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤੇ। ਰਾਮਦਾਸ ਸਰੋਵਰ ਨਹਾਤੇ ਸਭ ਲਾਥੇ ਪਾਪ ਕਮਾਤੇ, ਜੋ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਦਰਜ ਹੈ। ਸਮਾਂ ਬੀਤਿਆ, ਪ੍ਰਿਥੀ ਚੰਦ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾਲ ਈਰਖਾ ਰੱਖਦਾ ਸੀ ਸ਼ੁਰੂ ਤੋਂ ਹੀ, ਕਿਉਂਕਿ ਉਹ ਆਪਣੇ ਆਪ ਨੂੰ ਗੱਦੀ ਦਾ ਵਾਰਸ ਸਮਝਦਾ ਸੀ, ਪਰ ਉਹ ਆਪਣੇ ਪਿਤਾ ਗੁਰੂ ਰਾਮਦਾਸ ਜੀ ਦੇ ਕਹਿਣੇ ਵਿੱਚ ਨਹੀਂ ਸੀ। ਕਰੀਬ ਅਠਾਰਾਂ ਸਾਲ ਦੀ ਉਮਰ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਇਸ ਦੁਨਿਆਵੀ ਸੰਸਾਰਕ ਯਾਤਰਾ ਨੂੰ ਪੂਰਾ ਕਰਦੇ ਹੋਏ ਸਰੀਰਕ ਤੌਰ ਤੇ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ। ਤਾਂ ਪੰਦਰਾਂ ਸੌ ਇਕਿਆਸੀ ਈਸਵੀ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗੱਦੀ ਤੇ ਬਿਰਾਜਮਾਨ ਹੋਏ। ਪੰਜਵੇਂ ਗੁਰੂ ਬਣੇ ਸਿੱਖਾਂ ਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਪ੍ਰਿਥੀ ਚੰਦ ਦਾ ਈਰਖਾ ਗੁਰੂ ਅਰਜਨ ਦੇਵ ਪ੍ਰਤੀ ਹੋਰ ਵੱਧ ਗਿਆ। ਉਹ ਮੁਗਲਾਂ ਦੇ ਨਾਲ ਰਲ ਕੇ ਗੁਰੂ ਅਰਜਨ ਦੇਵ ਜੀ ਵਿਰੁੱਧ ਸਾਜ਼ਿਸ਼ਾਂ ਰਚਣ ਲੱਗ ਪਿਆ। ਉਸ ਵਕਤ ਸਿੱਖਾਂ ਦੇ ਦੋ ਧੜੇ ਹੋ ਗਏ ਸਨ, ਕਿਉਂਕਿ ਪ੍ਰਿਥੀ ਚੰਦ ਆਖਦਾ ਸੀ ਕਿ ਮੈਂ ਵਾਰਸ ਹਾਂ ਇਸ ਗੱਦੀ ਦਾ, ਤੇ ਕੁਝ ਲੋਕ ਉਸ ਨੂੰ ਮੰਨਣ ਲੱਗ ਗਏ ਸਨ, ਪਰ ਜੋ ਪੂਰਨ ਗੁਰੂ ਦੇ ਸਿੱਖ ਸਨ ਉਹ ਗੁਰੂ ਅਰਜਨ ਦੇਵ ਜੀ ਨੂੰ ਹੀ ਗੁਰੂ ਮੰਨਦੇ ਸਨ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਰੋਵਰ ਜੋ ਖੁਦਾਈ ਕਰਵਾਈ ਸੀ ਉਹਨਾਂ ਦੇ ਪਿਤਾ ਗੁਰੂ ਰਾਮਦਾਸ ਜੀ ਨੇ ਉਸ ਨੂੰ ਪੱਕਾ ਕਰਵਾਇਆ, ਤੇ ਸਾਈਂ ਮੀਆਂ ਮੀਰ ਜੀ ਤੋਂ ਉਸ ਸਰੋਵਰ ਦੇ ਵਿੱਚ ਹਰਮੰਦਰ ਸਾਹਿਬ ਦੀ ਨੀਂਹ ਰਖਵਾਈ ਗਈ। ਚੌਂ ਵਰਨਾਂ ਲਈ, ਚੌਂ ਦਿਸ਼ਾ ਲਈ, ਚੌਂ ਜਾਤਾਂ ਲਈ ਉਹ ਧਾਰਮਿਕ ਸਥਾਨ ਹਰਮੰਦਰ ਸਾਹਿਬ ਸਾਂਝਾ ਬਣਾਇਆ ਗਿਆ। ਸ਼ਾਂਤੀ ਦੇ ਪੁੰਜ ਸਨ, ਨਿਮਰਤਾ ਦੇ ਪੁੰਜ ਸਨ, ਗੁਰੂ ਅਕਾਲ ਪੁਰਖ ਦਾ ਭਾਣਾ ਮੰਨਣ ਵਾਲੀ ਸ਼ਖਸੀਅਤ ਸਨ ਗੁਰੂ ਅਰਜਨ ਦੇਵ ਜੀ। ਪ੍ਰਿਥੀ ਚੰਦ ਦਾ ਗੁਰੂ ਘਰ ਨਾਲ, ਗੁਰੂ ਅਰਜਨ ਦੇਵ ਜੀ ਨਾਲ ਇੰਨਾ ਈਰਖਾ ਹੋ ਗਿਆ ਸੀ ਕਿ ਉਹਦੀ ਪਤਨੀ ਆਖਦੀ ਸੀ ਕਿ ਇਸ ਦੇ ਤਾਂ ਕੋਈ ਔਲਾਦ ਹੀ ਨਹੀਂ ਤੇ ਨਾ ਹੀ ਹੋਵੇ, ਕਿਉਂਕਿ ਲੰਮਾ ਸਮਾਂ ਗੁਰੂ ਅਰਜਨ ਦੇਵ ਜੀ ਦੇ ਘਰ ਔਲਾਦ ਨੇ ਜਨਮ ਨਹੀਂ ਲਿਆ ਸੀ। ਉਹ ਆਖਦੀ ਸੀ ਕਿ ਜਦੋਂ ਇਹਦੇ ਕੋਈ ਔਲਾਦ ਹੀ ਨਹੀਂ ਤਾਂ ਇਸ ਤੋਂ ਬਾਅਦ ਤਾਂ ਗੱਦੀ ਸਾਡੇ ਕੋਲ ਹੀ ਆਵੇਗੀ, ਇਸ ਤੋਂ ਬਾਅਦ ਤਾਂ ਵਾਲੀ ਵਾਰਸ ਅਸੀਂ ਹੋਵਾਂਗੇ, ਇਹਦਾ ਤਾਂ ਅੱਗੇ ਕੋਈ ਵਾਰਸ ਹੀ ਨਹੀਂ। ਉਹ ਤਾਨਾ ਵੀ ਮਾਰਦੇ ਸਨ ਮਾਤਾ ਗੰਗਾ ਜੀ ਨੂੰ। ਮਾਤਾ ਗੰਗਾ ਜੀ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਵਿਆਹ ਪੰਦਰਾਂ ਸੌ ਉਨਾਨਵੇਂ ਵਿੱਚ ਹੋਇਆ। ਲੰਮੇ ਸਮੇਂ ਤੋਂ ਬਾਅਦ ਬਾਬਾ ਬੁੱਢਾ ਜੀ ਦੇ ਬਚਨਾਂ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਘਰ ਅਵਤਾਰ ਧਾਰਿਆ।
ਹੁਣ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤਾਂ ਪ੍ਰਿਥੀ ਚੰਦ ਦਾ ਪਰਿਵਾਰ, ਉਹਦੇ ਪੱਖ ਵਿੱਚ ਖੜ੍ਹੇ ਹੋਣ ਵਾਲੇ ਲੋਕ ਗੁਰੂ ਜੀ ਨਾਲ ਹੋਰ ਈਰਖਾ ਕਰਨ ਲੱਗ ਪਏ ਤੇ ਉਹ ਉਹਨਾਂ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਤਲ ਕਰਨਾ ਚਾਹੁੰਦੇ ਸਨ ਬਚਪਨ ਵਿੱਚ ਹੀ। ਕਈ ਕੋਝੀਆਂ ਸਾਜ਼ਿਸ਼ਾਂ ਵੀ ਰਚੀਆਂ ਗਈਆਂ, ਪਰ ਉਹ ਨਾਕਾਮ ਰਹੇ। ਗੁਰੂ ਜੀ ਈਰਖਾ ਤੋਂ ਦੂਰ ਆਪਣੇ ਪੁੱਤਰ, ਆਪਣੇ ਪਰਿਵਾਰ ਨੂੰ ਅੰਮ੍ਰਿਤਸਰ ਸਾਹਿਬ ਤੋਂ ਥੋੜ੍ਹਾ ਦੂਰ ਗੁਰੂ ਕੀ ਵਡਾਲੀ ਵਿੱਚ ਜਾ ਕੇ ਰਹਿਣ ਲੱਗ ਪਏ, ਜਿੱਥੇ ਉਹਨਾਂ ਨੇ ਖੁਸ਼ੀ ਵਿੱਚ ਛੇਹਟਾਂ ਵਾਲਾ ਖੂਹ ਵੀ ਲਵਾਇਆ, ਜਿਸ ਨੂੰ ਅੱਜ ਗੁਰਦੁਆਰਾ ਛੇਹਰਟਾ ਸਾਹਿਬ ਕਿਹਾ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਨੇ ਮਸੰਦ ਪ੍ਰਥਾ ਦਾ ਵਿਸਥਾਰ ਕੀਤਾ, ਮਸੰਦ ਪ੍ਰਥਾ ਵਿੱਚ ਸੁਧਾਰ ਕੀਤਾ ਉਹਨਾਂ ਨੇ ਅਤੇ ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ ਕਿ ਆਪਣੀ ਕਮਾਈ ਦਾ ਦਸਵਾਂ ਹਿੱਸਾ ਭਾਵ ਦਸਵੰਧ ਗੁਰੂ ਘਰ ਦੇ ਲੇਖੇ ਲਾਉਣਾ। ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸਿੱਖ ਪੰਥ ਨੂੰ ਸਭ ਤੋਂ ਵੱਡੀ ਦੇਣ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਉਣਾ ਅਤੇ ਹਰਿਮੰਦਰ ਸਾਹਿਬ ਸਿੱਖਾਂ ਦਾ ਉਹ ਪਵਿੱਤਰ ਧਾਰਮਿਕ ਕੇਂਦਰ ਜਿਸ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਣਵਾਇਆ, ਉਸ ਦਾ ਨਕਸ਼ਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਿਆਰ ਕੀਤਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇੰਨੇ ਨਿਮਰਤਾ ਦੇ ਪੁੰਜ ਸਨ, ਉਹ ਸਿੱਖਾਂ ਦੀ ਰਾਏ ਤੋਂ ਬਿਨਾਂ ਨਹੀਂ ਚੱਲਦੇ ਸਨ। ਕੋਈ ਵੀ ਪ੍ਰੋਗਰਾਮ ਕਰਨਾ, ਕੋਈ ਸਮਾਗਮ ਕਰਨਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਰਜ ਕਰਨਾ ਤੇ ਸਿੱਖ ਸੰਗਤਾਂ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਤੇ ਹੋਰ ਸਿੱਖ ਸੰਗਤਾਂ ਦੀ ਰਾਏ ਲਈ ਜਾਂਦੀ ਸੀ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਭਾਈ ਗੁਰਦਾਸ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਰਹੇ ਸਨ ਤਾਂ ਉਸ ਵਕਤ ਗੁਰੂ ਅਮਰਦਾਸ ਜੀ ਦੇ ਪੁੱਤਰ ਮੋਹਨ ਜੀ ਪਾਸ, ਜੋ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਰਹਿੰਦੇ ਸਨ, ਉਹਨਾਂ ਪਾਸ ਦੋ ਪੋਥੀਆਂ ਸਨ। ਉਹ ਪੋਥੀ ਸਾਹਿਬ ਲੈਣ ਲਈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇੱਕ ਸਿੱਖ ਨੂੰ ਗੋਇੰਦਵਾਲ ਭੇਜਿਆ ਤਾਂ ਮੋਹਨ ਜੀ ਨੇ ਉਹ ਪੋਥੀ ਸਾਹਿਬ ਦੇਣ ਤੋਂ ਮਨ੍ਹਾ ਕਰ ਦਿੱਤਾ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਗੋਇੰਦਵਾਲ ਸਾਹਿਬ ਨੰਗੇ ਪੈਰੀ ਗਏ ਮੋਹਨ ਜੀ ਪਾਸ, ਤਾਂ ਉਹ ਪੋਥੀਆਂ ਲੈ ਕੇ ਆਏ ਸਨ। ਵੱਖ-ਵੱਖ ਥਾਵਾਂ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ, ਚਾਰ ਗੁਰੂ ਸਾਹਿਬਾਨਾਂ ਦੀ ਬਾਣੀ ਇਕੱਤਰ ਕੀਤੀ। ਸਿੱਖ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਤੋਂ ਕੋਲ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਾਉਣਾ, ਹਰਿਮੰਦਰ ਸਾਹਿਬ ਦੀ ਉਸਾਰੀ ਕਰਾਉਣਾ, ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤਰਨ ਤਾਰਨ ਸਾਹਿਬ ਵਿਖੇ ਵੀ ਸਰੋਵਰ ਦੀ ਉਸਾਰੀ ਕਰਵਾਈ, ਸ਼ਹਿਰ ਵਸਾਇਆ ਤਰਨ ਤਾਰਨ ਸਾਹਿਬ। ਉੱਥੇ ਹੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਹੀ ਬਿਆਸ ਦਰਿਆ ਦੇ ਕੰਢੇ ਰਹੇਲਾ ਪਿੰਡ ਸੀ, ਉਹਨਾਂ ਨੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਹਰਗੋਬਿੰਦਪੁਰਾ ਸ਼ਹਿਰ ਵਸਾਇਆ। ਨਾਲ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਲੰਧਰ ਕਰਤਾਰਪੁਰ ਸ਼ਹਿਰ ਵਸਾਇਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸਿੱਖ ਪੰਥ ਵਿੱਚ ਇੱਕ ਵੱਡੀ ਕੁਰਬਾਨੀ ਹੀ ਨਹੀਂ, ਸਿੱਖ ਪੰਥ ਲਈ, ਗੁਰਧਾਮਾਂ ਲਈ ਵੀ ਵੱਡੀ ਦੇਣ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਬਾਣੀ ਸੁੱਖਾਂ ਦੀ ਮਣੀ ਨੂੰ ਉਚਾਰਨ ਕੀਤਾ। ਇਹ ਸੁਖਮਨੀ ਸਾਹਿਬ ਬਾਣੀ ਗੁਰੂ ਅਰਜਨ ਦੇਵ ਜੀ ਵਾਂਗ ਸ਼ਾਂਤੀ, ਨਿਮਰਤਾ ਤੇ ਠੰਡਕ ਵਰਸਾਉਂਦੀ ਹੈ। ਉਸ ਸਮੇਂ ਦੀ ਮੁਗਲ ਹਕੂਮਤ ਨੂੰ ਚੰਗਾ ਨਹੀਂ ਲੱਗਿਆ। ਭਾਵੇਂ ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾਲ ਮੁਗਲ ਹਕੂਮਤ, ਮੁਗਲ ਰਾਜੇ ਅਕਬਰ ਦੇ ਸਬੰਧ ਚੰਗੇ ਸਨ, ਪਰ ਜਿਵੇਂ ਹੀ ਅਕਬਰ ਦਾ ਪੁੱਤਰ ਜਹਾਂਗੀਰ ਗੱਦੀ ਤੇ ਬੈਠਾ ਤਾਂ ਉਹ ਸ਼ੁਰੂ ਤੋਂ ਹੀ ਗੁਰੂ ਘਰ ਨਾਲ ਨਫ਼ਰਤ ਕਰਦਾ ਸੀ। ਉਹ ਇੱਕ ਆਪਣੀ ਕਿਤਾਬ ਦੇ ਵਿੱਚ ਵੀ ਜ਼ਿਕਰ ਕਰਦਾ ਹੈ ਕਿ ਗੁਰੂ ਨਾਨਕ ਦੇਵ ਜੀ ਤੋਂ ਜੋ ਸਿੱਖਾਂ ਨੇ ਝੂਠ ਦੀ ਦੁਕਾਨ ਖੋਲ੍ਹੀ ਹੋਈ ਹੈ, ਮੈਂ ਉਸ ਨੂੰ ਬੰਦ ਕਰਾਉਣਾ ਚਾਹੁੰਦਾ ਹਾਂ। ਪਰ ਜਦੋਂ ਹੀ ਉਸ ਨੂੰ ਮੌਕਾ ਮਿਲਿਆ, ਅਕਬਰ ਦੀ ਗੱਦੀ ਤੇ ਜਹਾਂਗੀਰ ਬੈਠਾ, ਉਦੋਂ ਤੋਂ ਹੀ ਸਿੱਖਾਂ ਦੇ ਵਿਰੁੱਧ ਉਹਨੇ ਚਾਲਾਂ ਚੱਲਣੀਆਂ, ਉਹਨਾਂ ਨੂੰ ਖਤਮ ਕਰਨ ਦੇ ਲਈ ਸਾਜ਼ਿਸ਼ਾਂ ਰਚਣੀਆਂ ਸ਼ੁਰੂ ਕਰ ਦਿੱਤੀਆਂ। ਉਧਰ ਪ੍ਰਿਥਵੀ ਚੰਦ ਤਾਂ ਪਹਿਲਾਂ ਹੀ ਮੁਗਲ ਦਰਬਾਰ, ਰਾਜ ਦਰਬਾਰ ਵਿੱਚ ਰਲ ਮਿਲ ਚੁੱਕਾ ਸੀ ਕਿ ਕਿਵੇਂ ਨਾ ਕਿਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਖਤਮ ਕਰ ਦਿੱਤਾ ਜਾਵੇ, ਕਿਉਂਕਿ ਉਹ ਆਪਣੇ ਆਪ ਨੂੰ ਗੁਰੂ ਘਰ ਦੀ ਗੱਦੀ ਦਾ ਵਾਰਸ ਸਮਝਦਾ ਸੀ। ਪ੍ਰਿਥੀ ਚੰਦ ਨੇ ਕਈ ਵਾਰ ਰਾਜ ਦਰਬਾਰ ਵਿੱਚ ਜਾ ਕੇ ਸ਼ਿਕਾਇਤ ਵੀ ਕੀਤੀ, ਰਾਜੇ ਦੇ ਕੰਨ ਵੀ ਭਰੇ। ਇੱਕ ਵਾਰ ਮੁਗਲ ਸੈਨਾਪਤੀ ਸੁਲੀ ਖਾਨ ਪ੍ਰਿਥੀ ਚੰਦ ਦੇ ਕਹਿਣ ਤੇ ਅੰਮ੍ਰਿਤਸਰ ਧਰਤੀ, ਅੰਮ੍ਰਿਤਸਰ ਗੁਰੂ ਅਰਜਨ ਦੇਵ ਪਾਤਸ਼ਾਹ ਵਿਰੁੱਧ, ਸਿੱਖਾਂ ਵਿਰੁੱਧ ਆਪਣੀ ਸੈਨਾ ਲੈ ਚੜ੍ਹ ਆਇਆ। ਤਾਂ ਉਸ ਸਮੇਂ ਬਾਬਾ ਬੁੱਢਾ ਜੀ ਨਾਲ ਤੇ ਹੋਰ ਸਿੱਖ ਸੰਗਤਾਂ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵਿਚਾਰ ਵਟਾਂਦਰਾ ਕੀਤਾ। ਸਿੱਖ ਕਹਿਣ ਲੱਗੇ ਕਿ ਸਾਨੂੰ ਇਸ ਦਾ ਮੁਕਾਬਲਾ ਕਰਨਾ ਚਾਹੀਦਾ ਹੈ, ਸਾਨੂੰ ਸ਼ਸਤਰ ਚੱਕਣੇ ਚਾਹੀਦੇ ਹਨ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ ਧਰਤੀ ਤੇ ਖੜ੍ਹ ਕੇ ਅਰਦਾਸ ਕੀਤੀ ਕਿ ਜੋ ਗੁਰੂ ਦੇ ਗੁਰੂ ਦੇ ਦਰ ਤੇ ਚੜ੍ਹ ਕੇ ਆਇਆ ਹੈ, ਉਸ ਨੂੰ ਗੁਰੂ ਆਪੇ ਹੀ ਵੇਖੇਗਾ, ਅਸੀਂ ਉਸ ਨੂੰ ਕੁਝ ਨਹੀਂ ਕਹਿਣਾਗਾ। ਤੇ ਉਹ ਅਰਦਾਸ ਪੂਰੀ ਹੋਈ ਤੇ ਸੁਲੀ ਖਾਨ ਦਾ ਘੋੜਾ ਅੱਗ ਨਾਲ ਬਲਦੇ ਭੱਠੇ ਵਿੱਚ ਜਾ ਵੜਿਆ। ਸੁਲੀ ਖਾਨ ਜਿਉਂਦਾ ਹੀ ਸੜ ਗਿਆ। ਇਹ ਹੈ ਗੁਰੂ ਘਰ ਵਿੱਚ ਕੀਤੀ ਅਰਦਾਸ ਦੀ ਸ਼ਕਤੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜੀਵਨ ਸ਼ੁਰੂ ਤੋਂ ਹੀ ਸੰਘਰਸ਼ ਭਰਿਆ ਰਿਹਾ। ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਦੇ ਇਤਿਹਾਸ ਵਿੱਚ ਸਾਨੂੰ ਕਈ ਕਾਰਨ ਮਿਲਦੇ ਹਨ। ਇੱਕ ਸਭ ਤੋਂ ਵੱਡਾ ਕਾਰਨ ਕਿ ਮੁਗਲ ਹਕੂਮਤ ਦਰਬਾਰੇ ਵਿੱਚ ਨੌਕਰੀ ਕਰਦਾ ਚੰਦੂ ਦੀ ਲੜਕੀ ਦਾ ਰਿਸ਼ਤਾ, ਚੰਦੂ ਆਖਦਾ ਪੰਡਤਾਂ ਨੂੰ ਕਿ ਜਾਓ ਇੱਕ ਵਧੀਆ ਜਿਹਾ ਵਰ ਮੇਰੀ ਲੜਕੀ ਲਈ ਲੱਭ ਕੇ ਰਿਸ਼ਤਾ ਕਰਕੇ ਆਓ। ਤੇ ਚੰਦੂ ਦੀ ਲੜਕੀ ਲਈ ਪੰਡਤ ਹਿੰਦੁਸਤਾਨ ਭਾਰਤ ਦੇ ਕੋਨੇ-ਕੋਨੇ ਵਿੱਚ ਜਾ ਕੇ ਵਰ ਲੱਭਦੇ, ਪਰ ਕਿਤੋਂ ਵੀ ਚੰਗਾ ਲੜਕਾ ਨਾ ਮਿਲਦਾ। ਜਦੋਂ ਉਹ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਚੰਦੂ ਦੀ ਲੜਕੀ ਦਾ ਰਿਸ਼ਤਾ ਜੁੜ ਜਾਂਦੇ। ਪੰਡਤ ਜਦੋਂ ਜਾ ਕੇ ਚੰਦੂ ਨੂੰ ਇਹ ਗੱਲ ਆਖਦੇ ਕਿ ਅਸੀਂ ਅੰਮ੍ਰਿਤਸਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਤੇਰੀ ਲੜਕੀ, ਤੇਰੀ ਕੰਨਿਆ ਦਾ ਰਿਸ਼ਤਾ ਜੋੜ ਜਾਂਦਾ ਹੈ, ਤਾਂ ਚੰਦੂ ਖਿਝ ਜਾਂਦਾ ਹੈ ਕਿ ਤੁਸੀਂ ਚਵਾਰੇ ਦੀ ਇੱਟ ਮੋਰੀ ਨੂੰ ਲਾ ਆਂਦੀ, ਕਿੱਥੇ ਮੈਂ ਸ਼ਾਹੀ ਦਰਬਾਰ ਦੇ ਵਿੱਚ ਇੱਕ ਅਫਸਰ ਤੇ ਕਿੱਥੇ ਉਹ ਗੁਰੂ ਘਰ, ਸਾਡਾ ਤਾਂ ਕੋਈ ਮੇਲ ਹੀ ਨਹੀਂ। ਜਦੋਂ ਇਹ ਗੱਲ ਸਿੱਖ ਸੰਗਤਾਂ ਤੱਕ ਪਹੁੰਚਦੀ ਹੈ ਤਾਂ ਉਹ ਸੰਗਤ ਗੁਰੂ ਘਰ ਵਿੱਚ ਆਣ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਹ ਸਾਰੀ ਵਾਰਤਾ ਦੱਸਦੇ ਹਨ ਕਿ ਚੰਦੂ ਗੁਰੂ ਘਰ ਨੂੰ ਮੋਰੀ ਆਖਦਾ ਹੈ ਤੇ ਆਪਣੇ ਆਪ ਨੂੰ ਚਵਾਰਾ ਭਾਵ ਉੱਚਾ ਦੱਸਦਾ ਹੈ, ਤੇ ਤੁਸੀਂ ਕਿਉਂ ਉਸ ਉਹਨਾਂ ਦੀ ਲੜਕੀ ਦਾ ਰਿਸ਼ਤਾ ਆਪਣੇ ਪੁੱਤਰ ਨਾਲ ਜੋੜ ਰਹੇ ਹੋ?
ਇਤਿਹਾਸ ਆਖਦਾ ਹੈ ਕਿ ਸਿੱਖ ਸੰਗਤਾਂ ਦੀ ਗੁਰੂ ਅਰਜਨ ਦੇਵ ਜੀ ਬਹੁਤ ਮੰਨਿਆ ਕਰਦੇ ਸਨ। ਸਿੱਖ ਸੰਗਤਾਂ ਦੇ ਕਹਿਣ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਮੋੜ ਦਿੱਤਾ। ਚੰਦੂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤੇ ਚੰਦੂ ਇਹ ਚਾਹੁੰਦਾ ਸੀ ਕਿ ਰਿਸ਼ਤਾ ਤਾਂ ਮੈਂ ਮੋੜਨਾ ਸੀ, ਪਰ ਫਿਰ ਵੀ ਚੰਦੂ ਨੇ ਕਿਹਾ ਜੇ ਹੁਣ ਰਿਸ਼ਤਾ ਹੋ ਗਿਆ ਤੇ ਕੋਈ ਗੱਲ ਨਹੀਂ, ਅਸੀਂ ਇਹ ਰਿਸ਼ਤਾ ਕਰਨ ਲਈ ਤਿਆਰ ਹਾਂ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ ਕਿ ਤੂੰ ਗੁਰੂ ਘਰ ਦੀ ਨਿਰਾਦਰੀ ਕੀਤੀ ਹੈ, ਤੂੰ ਸਾਡੇ ਸਿੱਖਾਂ ਦੀ ਨਿਰਾਦਰੀ ਕੀਤੀ ਹੈ, ਅਸੀਂ ਆਪਣੇ ਪੁੱਤਰ, ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਰਿਸ਼ਤਾ ਤੇਰੀ ਕੁੜੀ ਨਾਲ ਨਹੀਂ ਜੋੜਾਂਗੇ, ਤੇਰੀ ਧੀ ਨਾਲ ਨਹੀਂ ਜੋੜਾਂਗੇ। ਇਸ ਗੱਲ ਤੋਂ ਵੀ ਚੰਦੂ ਖਿਝ ਗਿਆ। ਹੁਣ ਇਹ ਦੋ ਕਾਰਨ ਹੋ ਗਏ, ਪਹਿਲਾ ਪ੍ਰਿਥੀ ਚੰਦ ਤੇ ਦੂਸਰਾ ਚੰਦੂ ਦਾ। ਤੀਸਰਾ ਵੱਡਾ ਕਾਰਨ ਇਹ ਸੀ ਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਭਾਈ ਗੁਰਦਾਸ ਜੀ ਪਾਸੋਂ ਲਿਖਵਾ ਰਹੇ ਸਨ, ਤਾਂ ਉਸ ਸਮੇਂ ਵੱਖ-ਵੱਖ ਥਾਵਾਂ ਤੋਂ ਬਾਣੀ ਇਕੱਤਰ ਕੀਤੀ ਗਈ, ਭਗਤਾਂ ਦੀ ਬਾਣੀ ਇਕੱਤਰ ਕੀਤੀ ਗਈ, ਭੱਟਾਂ ਦੀ ਬਾਣੀ ਇਕੱਤਰ ਕੀਤੀ ਗਈ, ਗੁਰੂ ਸਾਹਿਬਾਨਾਂ ਦੀ ਬਾਣੀ ਇਕੱਤਰ ਕੀਤੀ ਗਈ। ਉਸ ਸਮੇਂ ਜਦੋਂ ਉਸ ਸਮੇਂ ਦੇ ਕਵੀ ਸਨ, ਉਸ ਸਮੇਂ ਦੇ ਲੇਖਣਕਾਰ ਸਨ, ਕਾਹਨਾ, ਛੱਜੂ, ਪੀਲੂ ਤੇ ਹਸਨ, ਇਹ ਰਾਜ ਦਰਬਾਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ। ਇਹਨਾਂ ਦੇ ਨਾਲ ਹੀ ਸਨ ਭਗਤ ਸੂਰਦਾਸ ਸੀ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਹਨਾਂ ਨੇ ਆਣ ਕੇ ਸ਼ਬਦ ਸੁਣਾਏ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ ਕਿ ਤੁਹਾਡੇ ਸ਼ਬਦਾਂ ਦੇ ਵਿੱਚੋਂ ਮੈਂ ਮੈਂ ਦੀ ਝਲਕ ਨਜ਼ਰ ਆ ਰਹੀ ਹੈ, ਪਰ ਅਸੀਂ ਗੁਰਬਾਣੀ ਦੇ ਵਿੱਚ ਤੂੰ ਤੂੰ ਅਕਾਲ ਦੀ ਉਸਤਤ ਹੀ ਉਚਾਰਨ ਕੀਤੀ ਹੈ। ਅਸੀਂ ਇਹ ਤੁਹਾਡੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਕਰ ਸਕਦੇ। ਇੱਕ ਸੂਰਦਾਸ ਭਗਤ ਹੋਏ ਨੇ, ਉਹਨਾਂ ਦੇ ਸ਼ਬਦ ਹੀ ਉਸ ਵਕਤ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੇ ਗਏ। ਕਾਹਨਾ, ਪੀਲੂ, ਹਸਨ ਤੇ ਛੱਜੂ ਨੂੰ ਜਦੋਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦਰਜ ਕਰਨ ਲਈ ਮਨ੍ਹਾ ਕਰ ਦਿੱਤਾ ਤੇ ਇਹ ਵੀ ਭੜਕ ਗਏ। ਇਹਨਾਂ ਨੇ ਵੀ ਜਹਾਂਗੀਰ ਦੇ ਦਰਬਾਰ ਵਿੱਚ ਜਾ ਕੇ ਗੁਰੂ ਘਰ ਵਿਰੁੱਧ ਚੁਗਲੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਇਹ ਸ਼ਹਾਦਤ ਦਾ ਵੱਡਾ ਕਾਰਨ ਬਣਿਆ। ਹੁਣ ਜਹਾਂਗੀਰ ਤਾਂ ਤਾਂਘ ਵਿੱਚ ਬੈਠਾ ਸੀ ਕਿ ਕਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਚੱਲਿਆ ਆ ਰਿਹਾ ਪੰਥ, ਉਹ ਤਾਂ ਝੂਠ ਦੀ ਦੁਕਾਨ ਦੱਸਦਾ ਸੀ ਕਿ ਮੈਂ ਬੰਦ ਕਰਵਾਵਾਂ। ਉਹ ਤਾਂ ਇੱਕ ਬਹਾਨਾ ਭਾਲਦਾ ਸੀ। ਬਹਾਨਾ ਉਸ ਨੂੰ ਉਦੋਂ ਮਿਲਿਆ ਜਦੋਂ ਅਕਬਰ ਦੇ ਪੋਤੇ ਖੁਸਰੋ ਨੇ, ਕਿਉਂਕਿ ਅਕਬਰ ਆਪਣੇ ਪੋਤੇ ਨੂੰ ਗੱਦੀ ਦੇਣਾ ਚਾਹੁੰਦਾ ਸੀ, ਨਾ ਕਿ ਜਹਾਂਗੀਰ ਨੂੰ। ਅਕਬਰ ਦੇ ਪੋਤੇ ਖੁਸਰੋ ਨੇ ਆਪਣੇ ਪਿਤਾ ਜਹਾਂਗੀਰ ਵਿਰੁੱਧ ਬਗਾਵਤ ਕਰ ਦਿੱਤੀ ਤੇ ਉਹ ਆਪਣਾ ਰਾਜ ਛੱਡ ਕੇ ਲਾਹੌਰ ਵੱਲ ਨੂੰ ਵਧ ਗਿਆ, ਭਾਵ ਆਪਣੇ ਰਾਜ ਤੋਂ ਬਾਗੀ ਹੋ ਗਿਆ। ਤੇ ਬਾਗੀ ਹੋਏ ਖੁਸਰੋ ਨੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਆਣ ਕੇ ਦਰਸ਼ਨ ਕੀਤੇ, ਇੱਥੇ ਪ੍ਰਸ਼ਾਦਾ ਪਾਣੀ ਛਕਿਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਨੂੰ ਅਸ਼ੀਰਵਾਦ ਦਿੱਤਾ। ਇਹ ਗੱਲ ਜਦੋਂ ਜਹਾਂਗੀਰ ਤੱਕ ਪਹੁੰਚੀ ਤੇ ਜਹਾਂਗੀਰ ਭੜਕ ਉੱਠਿਆ। ਤਾਂਘ ਵਿੱਚ ਤਾਂ ਪਹਿਲਾਂ ਹੀ ਸੀ, ਜਹਾਂਗੀਰ ਭੜਕ ਉੱਠਿਆ ਕਿ ਤੂੰ ਸਾਡੇ ਰਾਜ ਦੇ ਬਾਗੀ ਨੂੰ ਪਨਾਹ ਦਿੱਤੀ ਹੈ, ਤੂੰ ਉਸ ਦੀ ਮਦਦ ਕਰਦਾ ਹੈ।
ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆਪਣੇ ਦਰਬਾਰ ਵਿੱਚ ਪੇਸ਼ ਹੋਣ ਲਈ ਕਿਹਾ। ਹੁਣ ਇਤਿਹਾਸਕਾਰ ਇੱਕ ਵੱਡਾ ਕਾਰਨ ਇਸ ਗੱਲ ਨੂੰ ਵੀ ਮੰਨਦੇ ਹਨ ਕਿ ਮਾਝੇ ਏਰੀਏ ਦੇ ਵਿੱਚ ਸਖੀ ਸਰਵਰ, ਜਿਹਨੂੰ ਆਪਾਂ ਲਾਲਾਂ ਵਾਲਾ ਕਹਿੰਦੇ ਹਾਂ, ਨਿਗਾਹੇ ਵਾਲਾ ਕਹਿੰਦੇ ਹਾਂ, ਇਸ ਦਾ ਬਹੁਤ ਵੱਡਾ ਪ੍ਰਭਾਵ ਸੀ। ਬਹੁਤ ਲੋਕ ਇਸ ਮੱਤ ਨਾਲ ਜੁੜੇ ਹੋਏ ਸਨ, ਸਖੀ ਸਰਵਰ ਮੱਤ ਕਹਿੰਦੇ ਸਨ, ਜੋ ਮੜੀ ਮਸਾਨ ਨੂੰ ਪੂਜਣ ਲਈ ਕਹਿੰਦੇ ਸਨ। ਜਦੋਂ ਲਾਹੌਰ ਤੋਂ ਆਈ ਸੰਗਤ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਠਹਿਰੇ ਤਾਂ ਉਸ ਵਿੱਚ ਭਾਈ ਮੰਝ ਵੀ ਸਨ। ਭਾਈ ਮੰਝ ਉਹ ਸਨ ਜੋ ਸਖੀ ਸਰਵਰ ਮੱਤ ਦੇ ਵੱਡੇ ਪੁਜਾਰੀ ਸਨ। ਉਹਨਾਂ ਦੇ ਨਾਲ ਬਹੁਤ ਲੋਕ, ਬਹੁਤ ਸੰਗਤ ਸਖੀ ਸਰਵਰ ਨੂੰ ਮੰਨਦੀ ਸੀ। ਜਦੋਂ ਭਾਈ ਮੰਝ ਜੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਉਸਤਤ ਸੁਣੀ ਇਸ ਜਗ੍ਹਾ ਤੇ ਆਣ ਕੇ ਹਰਿਮੰਦਰ ਸਾਹਿਬ ਦੀ ਧਰਤੀ ਤੇ, ਤੇ ਉਸਨੇ ਇੱਕ ਸਿੱਖ ਨੂੰ ਪੁੱਛਿਆ ਭਾਈ ਮੰਝ ਜੀ ਨੇ, ਗੁਰੂ ਅਰਜਨ ਦੇਵ ਜੀ ਕੌਣ ਹਨ? ਤੇ ਉਸ ਸਿੱਖ ਨੇ ਜੋੜਿਆਂ ਵੱਲ ਇਸ਼ਾਰਾ ਕਰਕੇ ਕਿਹਾ ਕਿ ਉਹ ਜੋ ਆਈਆਂ ਸੰਗਤਾਂ ਦੇ ਜੋੜੇ ਝਾੜ ਰਿਹਾ ਹੈ ਉਹ ਹੈ ਗੁਰੂ, ਉਹੀ ਹੈ ਸਿੱਖਾਂ ਦਾ ਗੁਰੂ, ਉਹੀ ਹੈ ਗੁਰੂ ਅਰਜਨ ਦੇਵ। ਤਾਂ ਭਾਈ ਮੰਝ ਜੀ ਉਸ ਵਕਤ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਢਹਿ ਪਏ। ਉਦੋਂ ਤੋਂ ਹੀ ਭਾਈ ਮੰਝ ਜੀ ਨੇ ਸਿੱਖੀ ਧਾਰਨ ਕਰ ਲਈ ਤੇ ਉਹਦੇ ਨਾਲ ਜਿੰਨੀ ਹੀ ਸੰਗਤ ਸੀ ਸਿੱਖ ਸੰਗਤ ਬਣ ਗਈ। ਭਾਵ ਸਖੀ ਸਰਵਰ ਨੂੰ ਵੱਡੀ ਸੱਟ ਲੱਗੀ। ਮਾਝੇ ਦੇ ਏਰੀਏ ਵਿੱਚ ਮਸੰਦਾਂ ਨੇ ਇਹਨਾਂ ਸਿੱਖਾਂ ਦਾ ਮਾਝੇ ਦੇ ਏਰੀਏ ਵਿੱਚ ਮਸੰਦਾਂ ਨੇ ਇਹਨਾਂ ਸਿੱਖੀ ਦਾ ਪ੍ਰਚਾਰ ਕੀਤਾ। ਗੁਰੂ ਜੀ ਨੇ ਇਹਨਾਂ ਸਿੱਖੀ ਦਾ ਪ੍ਰਚਾਰ ਕੀਤਾ ਕਿ ਸਰੀ ਸਖੀ ਸਰਵਰ ਲਾਲਾਂ ਵਾਲੇ ਨਿਗਾਹੇ ਵਾਲੇ ਮੱਤ ਨੂੰ ਵੱਡੀ ਚੋਟ ਵੱਜੀ ਤੇ ਉਹਦੀ ਸੰਗਤ ਪੈਰੋਕਾਰ ਉਹਦੇ ਬਹੁਤ ਘਟੇ। ਇਹ ਇੱਕ ਵੱਡਾ ਕਾਰਨ ਸੀ। ਉਹ ਵੀ ਰਾਜ ਦਰਬਾਰ ਉਹਦੇ ਵੀ ਜਿਹੜੇ ਪੁਜਾਰੀ ਸੀ ਰਾਜ ਦਰਬਾਰ ਵਿੱਚ ਜਾ ਕੇ ਗੁਰੂ ਘਰ ਵਿਰੁੱਧ ਬਾਗੀ ਸੁਰਾਂ ਚੁਗਲੀਆਂ ਕਰਦੇ ਸਨ। ਉਹ ਆਖਦੇ ਸਨ ਕਿ ਇਹ ਮੁਸਲਮਾਨ ਧਰਮ ਨੂੰ ਨਿਗਲ ਜਾਵੇਗਾ, ਸਿੱਖਾਂ ਦੇ ਇਸ ਗੁਰੂ ਨੇ ਇੱਕ ਨਵਾਂ ਧਰਮ ਚਲਾ ਲਿਆ ਹੈ, ਹਿੰਦੂ ਲੋਕ ਨੇ ਸਿੱਖ ਧਰਮ ਨੂੰ ਅਪਣਾ ਰਹੇ ਨੇ, ਇਸ ਤਰ੍ਹਾਂ ਮੁਸਲਮਾਨ ਵੀ ਸਿੱਖ ਧਰਮ ਨੂੰ ਅਪਣਾ ਰਹੇ ਨੇ। ਸਭ ਤੋਂ ਵੱਡਾ ਮੀਆਂ ਮੀਰ ਜੋ ਸੂਫੀ ਸੰਤ ਸੀ ਉਹ ਵੀ ਇਹਨਾਂ ਦਾ ਪੈਰੋਕਾਰ ਹੈ ਤੇ ਕਿਤੇ ਨਾ ਕਿਤੇ ਮੁਸਲਮਾਨ ਧਰਮ ਨੂੰ ਵੱਡੀ ਠੇਸ ਪਹੁੰਚੇਗੀ। ਇਹ ਰਾਜ ਦਰਬਾਰ ਵਿੱਚ ਜਾ ਕੇ ਅਕਸਰ ਗੱਲਾਂ ਹੁੰਦੀਆਂ ਸਨ। ਬੀਰਬਲ, ਜਿਸ ਨੂੰ ਅਸੀਂ ਜਾਣੇ ਅਣਜਾਣੇ ਵਿੱਚ ਬਹੁਤ ਚੰਗਾ ਗਿਣਦੇ ਹਾਂ, ਜਦੋਂ ਅਫਗਾਨਿਸਤਾਨ ਇਲਾਕੇ ਵਿੱਚ ਹਮਲਾ ਕਰਨ ਗਿਆ ਤੇ ਉਹ ਹਰਿਮੰਦਰ ਸਾਹਿਬ ਦੀ ਧਰਤੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਡਰਾ ਧਮਕਾ ਕੇ ਗਿਆ ਕਿ ਮੇਰੇ ਆਉਂਦੇ ਤੱਕ ਇਹ ਝੂਠ ਦੀ ਦੁਕਾਨ ਬੰਦ ਕਰ ਦਿੱਤੀ ਜਾਵੇ, ਇਹ ਆਪਣਾ ਤਾਮਾ ਜਾਮਾ, ਇਹ ਆਪਣਾ ਸਾਰਾ ਕੁਝ ਚੱਕ ਦਿੱਤਾ ਜਾਵੇ, ਨਹੀਂ ਤਾਂ ਤੁਹਾਨੂੰ ਆਉਂਦਿਆਂ ਸਭ ਤੋਂ ਪਹਿਲਾਂ ਮੈਂ ਕਤਲ ਕਰਾਂਗਾ। ਪਰ ਉਸ ਪਰਮਾਤਮਾ ਅਕਾਲ ਪੁਰਖ ਦੀ ਇੰਨੀ ਮਿਹਰ ਸੀ, ਉੱਥੇ ਹੀ ਕਤਲ ਹੋ ਗਿਆ ਬੀਰਬਲ। ਅਫਗਾਨਿਸਤਾਨ ਹਮਲਾ ਕਰਨ ਗਿਆ, ਵਾਪਸੀ ਨਹੀਂ ਆਇਆ। ਜਹਾਂਗੀਰ ਦੇ ਬਾਗੀ ਪੁੱਤਰ ਖੁਸਰੋ ਨੂੰ ਪਨਾਹ ਦੇਣ ਲਈ, ਉਹਨੂੰ ਅਸ਼ੀਰਵਾਦ ਦੇਣ ਲਈ ਕਿ ਉਸ ਦਾ ਪੱਖ ਪੂਰਿਆ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਇਸ ਕਰਕੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੋ ਲੱਖ ਦਾ ਜੁਰਮਾਨਾ ਲਵਾਇਆ। ਸਿੱਖ ਸੰਗਤ ਆਖਦੀ ਸੀ ਕਿ ਗੁਰੂ ਜੀ ਇਹ ਜੁਰਮਾਨਾ ਦੇ ਦਿੱਤਾ ਜਾਵੇ, ਕਿਉਂਕਿ ਜਹਾਂਗੀਰ ਆਖਦਾ ਸੀ ਨਹੀਂ ਤਾਂ ਤੁਹਾਨੂੰ ਕਤਲ ਕਰ ਦਿੱਤਾ ਜਾਵੇਗਾ, ਨਹੀਂ ਤੁਹਾਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਵੇਗੀ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਕਿ ਇਹ ਗੁਰੂ ਕੀ ਗੋਲਕ ਦਾ ਪੈਸਾ ਹੈ, ਇਹ ਗੁਰੂ ਕੀ ਸੰਗਤ ਦਾ ਪੈਸਾ ਹੈ, ਅਸੀਂ ਇਹ ਰਾਜ ਦਰਬਾਰ ਵਿੱਚ ਨਹੀਂ ਦੇਵਾਂਗੇ, ਅਸੀਂ ਉਸ ਰਾਜੇ ਨੂੰ ਜਹਾਂਗੀਰ ਨੂੰ ਨਹੀਂ ਦੇਵਾਂਗੇ, ਇਹ ਸੰਗਤ ਦਾ ਪੈਸਾ ਹੈ, ਸਾਨੂੰ ਸ਼ਹਾਦਤ, ਸਾਨੂੰ ਕੁਰਬਾਨੀ ਮਨਜ਼ੂਰ ਹੈ।
ਉਹੀ ਹੋਇਆ ਜਿਸ ਦੀ ਤਾਂਘ ਵਿੱਚ ਮੁਗਲ ਹਕੂਮਤ ਪ੍ਰਿਥੀ ਚੰਦ, ਚੰਦੂ, ਸੱਜੂ, ਕਾਨਾ, ਪੀਲੂ, ਹਸਨ, ਸਖੀ ਸਰਵਰ ਮੱਤ ਵਾਲੇ ਬੈਠੇ ਸਨ। ਆਖਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕੈਦ ਕਰ ਲਿਆ ਗਿਆ। ਜਹਾਂਗੀਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕੈਦ ਕੀਤਾ ਤੇ ਚੰਦੂ ਦੇ ਹਵਾਲੇ ਕਰ ਦਿੱਤਾ। ਚੰਦੂ ਨੇ ਸੱਤ ਤੋਂ ਅੱਠ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤਸੀਹੇ ਦਿੱਤੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕੈਦ ਕਰਕੇ ਇੱਕ ਫਰਮਾਨ ਜਾਰੀ ਕੀਤਾ ਗਿਆ। ਇੱਕ ਕਾਨੂੰਨ ਦੇ ਤਹਿਤ ਇੱਕ ਧਾਰਾ ਲਾਈ ਗਈ, ਜਿਸ ਕਾਨੂੰਨੀ ਧਾਰਾ ਦਾ ਨਾਮ ਸੀ ਸਿਆਸਤ ਜਾਸਾ, ਜੋ ਚੰਗੇਜ਼ ਖਾਨ ਨੇ ਆਪਣੇ ਰਾਜ ਵਿੱਚ ਬਾਰਾਂ ਸੌ ਬਵੰਜਾ ਈਸਵੀ ਵਿੱਚ ਸ਼ੁਰੂ ਕੀਤੀ। ਇਸ ਦਾ ਅਰਥ ਇਹ ਸੀ, ਇਹ ਧਾਰਾ ਇਹ ਸੀ ਕਿ ਜਦੋਂ ਕਿਸੇ ਪੀਰ, ਪੈਗੰਬਰ, ਰਿਸ਼ੀ, ਮੁਨੀ ਨੂੰ ਮੌਤ ਦੇ ਘਾਟ ਉਤਾਰਨਾ ਹੈ, ਉਹਨੂੰ ਸ਼ਹੀਦ ਕਰਨਾ ਹੈ, ਤਾਂ ਉਸ ਦਾ ਤੁਪਕਾ ਵੀ ਖੂਨ ਦਾ ਧਰਤੀ ਤੇ ਨਾ ਡੁੱਲੇ, ਕਿਉਂਕਿ ਧਰਤੀ ਤੇ ਡੁੱਲਣ ਨਾਲ ਪਤਾ ਨਹੀਂ ਕਿੰਨੇ ਤਪਸਵੀ ਯੋਧੇ ਪੈਦਾ ਹੋਣਗੇ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਖੂਨ ਦਾ, ਉਹਨਾਂ ਦੇ ਰਤ ਦਾ ਤੁਪਕਾ ਵੀ ਹੇਠਾਂ ਨਾ ਡੁੱਲੇ, ਇਸ ਕਰਕੇ ਜਹਾਂਗੀਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵਿਰੁੱਧ ਇਹ ਧਾਰਾ ਲਾਈ ਸੀ। ਗੁਰੂ ਅਰਜਨ ਦੇਵ ਪਾਤਸ਼ਾਹ, ਉਹ ਦਿਨ ਆਇਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਹੇਠਾਂ ਅੱਗ ਬਾਲੀ ਗਈ, ਤੱਤੀ ਤਵੀ, ਤੱਤੀ ਲੋਅ ਰੱਖੀ ਗਈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਤੇਰਾ ਕੀਆ ਮੀਠਾ ਲਾਗੇ ਆਖ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ। ਉੱਪਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਗਰਮ ਰੇਤ ਪਾਈ ਗਈ। ਹੁਣ ਦਿਨ ਵੀ ਗਰਮੀ ਦੇ ਸਨ, ਤੱਤੀ ਹੇਠਾਂ ਲੋ, ਤੱਤੀ ਤਵੀ, ਤੱਤੀ ਅੱਗ ਬਲ ਰਹੀ ਆ ਤੇ ਉੱਪਰ ਤੱਤੀ ਰੇਤ ਪੈ ਰਹੀ ਆ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਾਂਤੀ ਦੇ ਪੁੰਜ ਉਸ ਪਰਮਾਤਮਾ ਦਾ ਭਾਣਾ ਮੰਨ ਕੇ ਤੱਤੀ ਤਵੀ ਤੇ ਬੈਠੇ ਹਨ। ਇੱਥੇ ਹੀ ਬੱਸ ਨਹੀਂ ਹੋਈ। ਜਹਾਂਗੀਰ ਨੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੋਂ ਉਤਾਰਿਆ ਤੇ ਉਬਲਦੀ ਦੇਗ ਉਬਲਦੇ ਪਾਣੀ ਵਿੱਚ ਪਾ ਦਿੱਤਾ ਗਿਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਉਬਲਦੇ ਪਾਣੀ, ਉਬਲਦੀ ਦੇਗ ਵਿੱਚ ਬਿਠਾਇਆ ਗਿਆ। ਹੁਣ ਇੱਥੇ ਹੀ ਬੱਸ ਨਹੀਂ ਹੋਈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਿੰਡੇ ਤੇ ਛਾਲੇ ਹੋ ਗਏ ਸਨ, ਜ਼ਖਮ ਹੋ ਗਏ ਸਨ ਤੇ ਰਾਵੀ ਦਰਿਆ ਵਿੱਚ ਰੋੜ ਦਿੱਤਾ ਗਿਆ, ਕਿਉਂਕਿ ਮੁਗਲ ਹਕੂਮਤ ਆਖਦੀ ਸੀ ਕਿ ਹੁਣ ਇਹਦੇ ਸਰੀਰ ਹਨ, ਹੋਰ ਜ਼ਖਮ ਮੱਚਣਗੇ ਜੇਕਰ ਠੰਡੇ ਪਾਣੀ ਦੇ ਵਿੱਚ ਵਹਾ ਦਿੱਤਾ ਜਾਵੇ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪਹਿਲਾਂ ਤੱਤੀ ਤਵੀ, ਫਿਰ ਤੱਤੀ ਦੇਗ ਦੇ ਵਿੱਚ ਉਬਾਲਿਆ ਗਿਆ ਤੇ ਫਿਰ ਰਾਵੀ ਦੇ ਠੰਡੇ ਪਾਣੀ ਵਿੱਚ ਉਹਨਾਂ ਦੇ ਸਰੀਰ ਨੂੰ ਵਹਾ ਦਿੱਤਾ ਗਿਆ। ਇਸ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਮੁਗਲ ਹਕੂਮਤ ਨੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਸਿੱਖ ਇਤਿਹਾਸ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਇੱਕ ਵੱਡਾ ਮੋੜ ਆਇਆ। ਉਹ ਮੋੜ ਉਹਨਾਂ ਦੇ ਪੁੱਤਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਨਾਮ ਦੀਆਂ ਦੋ ਤਲਵਾਰਾਂ ਧਾਰਨ ਕਰਕੇ ਪੈਦਾ ਕੀਤਾ। ਗੁਰੂ ਅਰਜਨ ਦੇਵ ਸਾਹਿਬ ਜੀ ਦੇ ਜੀਵਨ ਦੀ ਸਾਂਝ ਪਾਉਂਦਿਆਂ ਕੋਈ ਗਲਤੀ ਰਹਿ ਗਈ ਹੋਵੇਗੀ। ਵਿਸ਼ਾਲਮਈ ਇਤਿਹਾਸ ਹੈ, ਵਿਸ਼ਾਲ ਖਜ਼ਾਨਾ ਹੈ, ਸੰਗਤ ਬਖਸ਼ਣਯੋਗ ਹੈ, ਅਕਾਲ ਪੁਰਖ ਬਖਸ਼ਣਯੋਗ ਹੈ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।